ਜੰਗ ਲੱਗੂਗੀ ਜਾਂ ਨਹੀਂ ਲੱਗੂਗੀ ਤੇ ਕਿਹੜੇ ਸ਼ਹਿਰਾਂ ਨੂੰ ਸਭ ਤੋਂ ਜ਼ਿਆਦਾ ਖਤਰਾ ਹੋ ਸਕਦਾ ਹੈ ਜੰਗ ਤੋਂ। ਪਾਕਿਸਤਾਨ ਬਿਲਕੁਲ ਤਬਾਹ ਹੋ ਚੁੱਕਿਆ, ਅੱਧੇ ਪਾਕਿਸਤਾਨ ਤੇ ਕਬਜ਼ਾ ਕਰਤਾ, ਲਾਹੌਰ ਸਾਰਾ ਤਹਿਸ ਨਹਿਸ ਕਰਤਾ, ਦੋ ਤਿੰਨ ਅੱਤਵਾਦੀ ਇਹਨਾਂ ਨੇ ਅਰੈਸਟ ਕਰ ਲਏ, ਮੈਂ ਕਹਿਣਾ ਪੂਰੇ ਫੱਟੇ ਚੱਕ ਤੇ। ਇਹ ਗੱਲਾਂ ਬਾਈ ਜੀ ਮੈਂ ਨਹੀਂ ਕਹਿ ਰਿਹਾ, ਕੁਝ ਕੁ ਹਿੰਦੀ ਚੈਨਲਾਂ ਨੇ ਇੰਨੀ ਕੁ ਖੇਹ ਉਡਾਈ ਆ, ਇੰਨੀ ਕੁ ਖੇਹ ਉਡਾਈ ਆ ਵੀ ਗੱਲਾਂ ਹੀ ਛੱਡ ਦਿਓ। ਹਿੰਦੀ ਚੈਨਲਾਂ ਦੇ ਉੱਪਰ ਆਪਦੇ ਵਿਊ ਲੈਣ ਲਈ, ਆਪਦੇ ਚੈਨਲਾਂ ਨੂੰ ਮਜ਼ਬੂਤ ਕਰਨ ਲਈ, ਆਡੀਅੰਸ ਵਧਾਉਣ ਲਈ ਇੰਨੇ ਕੁ ਜ਼ਿਆਦੇ ਝੂਠ ਬੋਲੇ ਜਾ ਰਹੇ ਆ ਵੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂਗਾ। ਹਿੰਦੀ ਚੈਨਲਾਂ ਦੇ ਉੱਪਰ ਇਹ ਵੀ ਕਹਿ ਰਿਹਾ ਜਾ ਰਿਹਾ ਕਿ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ, ਸੂਤਰਾਂ ਤੋਂ ਪਤਾ ਲੱਗਿਆ, ਪਾਕਿਸਤਾਨ ਦੇ ਸੂਤਰਾਂ ਤੋਂ ਇਹ ਪਤਾ ਲੱਗ ਗਿਆ, ਪਾਕਿਸਤਾਨ ਡਰ ਗਿਆ, ਪਾਕਿਸਤਾਨ ਹੱਥ ਜੋੜ ਰਿਹਾ, ਪਾਕਿਸਤਾਨ ਬੁਖਲਾਹਟ ਦੇ ਵਿੱਚ ਆ, ਸਾਨੂੰ ਸੂਤਰਾਂ ਤੋਂ ਪਤਾ ਲੱਗਿਆ। ਜੇ ਹਿੰਦੀ ਚੈਨਲਾਂ ਦੇ ਐਡੇ ਹੀ ਸੂਤਰ ਮਜ਼ਬੂਤ ਨੇ, ਉਹਨਾਂ ਨੂੰ ਹਰੇਕ ਗੱਲ ਦਾ ਪਤਾ ਲੱਗ ਰਿਹਾ, ਜਿਹੜੇ 18 ਜਣੇ ਪਹਿਲਗਾਮ ਦੇ ਵਿੱਚ ਮਰ ਗਏ, ਉਦੋਂ ਇਹਨਾਂ ਨੂੰ ਸੂਤਰਾਂ ਤੋਂ ਕਿਉਂ ਨਹੀਂ ਪਤਾ ਲੱਗਿਆ? ਹਿੰਦੀ ਚੈਨਲਾਂ ਦੇ ਉੱਪਰ ਘੱਟੋ ਘੱਟ 70% ਬਿਲਕੁਲ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਡਰ ਭਰਿਆ ਜਾ ਰਿਹਾ। ਜੰਗ ਲੱਗੂਗੀ, ਜੰਗ ਲੱਗੂਗੀ, ਤਬਾਹੀ ਹੋਊਗੀ। ਉਹਨਾਂ ਕੋਲੇ ਇੱਕੋ ਗੱਲ ਆ ਕਿ ਪਾਕਿਸਤਾਨ ਤਹਿਸ ਨਹਿਸ ਕਰਤਾ, ਜੇ ਕਰਤਾ, ਉਹ ਕਰਤਾ। ਹੁਣ ਆਪਾਂ ਅਸਲ ਮੁੱਦੇ ਤੇ ਆਉਂਦੇ ਆ ਕਿ ਜੰਗ ਲੱਗੂਗੀ ਜਾਂ ਨਹੀਂ ਲੱਗੂਗੀ ਤੇ ਕਿਹੜੇ ਸ਼ਹਿਰਾਂ ਨੂੰ ਸਭ ਤੋਂ ਜ਼ਿਆਦਾ ਖਤਰਾ ਹੋ ਸਕਦਾ ਹੈ ਜੰਗ ਤੋਂ। ਦੇਖੋ ਜੀ, ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਆ ਕਿ ਤੁਸੀਂ ਬਾਰਡਰ ਤੇ ਰਹਿੰਦੇ ਹੋ, ਇੱਥੋਂ ਦੇ ਕੀ ਹਾਲਾਤ ਆ, ਬਾਰਡਰ ਤੇ ਕਿੰਨੀ ਕੁ ਫੌਜ ਆ, ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਕੁਝ ਲੱਗ ਗਿਆ। ਦੇਖੋ ਭਰਾਵੋ, ਹੁਣ 2025 ਚੱਲ ਰਿਹਾ। ਜਿਹੜੇ ਪੁਰਾਣੇ ਜੰਗ ਹੋਏ ਸੀ, ਪੁਰਾਣੇ ਸਮਿਆਂ 'ਚ ਹੋਏ ਸੀ, ਉਦੋਂ ਤਕਨੀਕਾਂ ਵਿਧੀਆਂ ਕੁਝ ਹੋਰ ਸੀ, ਉਦੋਂ ਟੈਕਨੋਲੋਜੀ ਕੁਝ ਹੋਰ ਸੀ। ਅੱਜ ਦੇ ਸਮੇਂ ਦੇ ਵਿੱਚ ਟੈਕਨੋਲੋਜੀ ਨੂੰ ਯੂਜ਼ ਕੀਤਾ ਜਾ ਰਿਹਾ, ਡਰੋਨ ਮਿਜ਼ਾਈਲ ਦੇ ਨਾਲ ਹਮਲੇ ਕੀਤੇ ਜਾ ਰਹੇ ਆ। ਜੇਕਰ ਕਿਸੇ ਬੰਦੇ ਦੇ ਦਿਲ 'ਚ ਇਹ ਵਹਿਮ ਆ ਕਿ ਸਾਡਾ ਸ਼ਹਿਰ ਤਾਂ ਬਾਰਡਰ ਤੋਂ ਬਹੁਤ ਦੂਰ ਆ, ਸਾਡਾ ਤਾਂ ਕੁਝ ਵਿਗੜ ਹੀ ਨਹੀਂ ਸਕਦਾ, ਸਾਡਾ ਤਾਂ ਕੱਖ ਜਾਣਾ ਹੀ ਨਹੀਂ, ਤਾਂ ਬਾਈ ਜੀ ਉਹ ਭੁਲੇਖਾ ਦਿਮਾਗ ਦੇ ਵਿੱਚੋਂ ਕੱਢ ਕੇ ਬਾਹਰ ਸਿੱਟ ਦਿਓ, ਕਿਉਂਕਿ ਡਰੋਨ ਮਿਜ਼ਾਈਲ ਦੇ ਨਾਲ ਕਿਸੇ ਵੀ ਸ਼ਹਿਰ ਦੇ ਉੱਪਰ ਕਦੇ ਵੀ ਉਹ ਹਮਲਾ ਕਰ ਸਕਦੇ ਆ। ਹੁਣ ਆ 7-8 ਦੀ ਰਾਤ ਨੂੰ ਕੀ ਹੋਇਆ? ਬਠਿੰਡੇ ਸ਼ਹਿਰ ਦੇ ਉੱਪਰ ਵੀ ਡਰੋਨ ਮਿਜ਼ਾਈਲ ਆਏ, ਹੁਸ਼ਿਆਰਪੁਰ ਸਾਈਡ ਤੇ, ਅੰਮ੍ਰਿਤਸਰ, ਲੁਧਿਆਣਾ, ਬਹੁਤ ਸ਼ਹਿਰਾਂ ਦੇ ਵਿੱਚੋਂ ਪਾਕਿਸਤਾਨ ਵੱਲੋਂ ਆਪਦੀ ਕਾਰਵਾਈ ਕੀਤੀ ਗਈ। ਪਰ ਭਾਰਤੀ ਫੌਜ ਨੇ S-400 Sudarshan ਚੱਕਰ ਦੇ ਨਾਲ ਉਹਨਾਂ ਸਾਰੇ ਡਰੋਨ ਮਿਜ਼ਾਈਲਾਂ ਨੂੰ ਬਿਲਕੁਲ ਨਸ਼ਟ ਕਰਤਾ, ਕਿਉਂਕਿ ਭਾਰਤ ਕੋਲੇ ਬਹੁਤ ਤਗੜਾ ਸਿਸਟਮ ਆ S-400 Sudarshan, ਜਿਹਦੇ ਨਾਲ ਵੱਡੇ ਵੱਡੇ ਜਹਾਜ਼ਾਂ ਨੂੰ ਕ੍ਰੈਸ਼ ਕੀਤਾ ਜਾ ਸਕਦਾ, ਡਰੋਨ ਮਿਜ਼ਾਈਲਾਂ ਨੂੰ ਕ੍ਰੈਸ਼ ਕੀਤਾ ਜਾ ਸਕਦਾ, ਹਰੇਕ ਚੀਜ਼ ਨੂੰ ਉਹ ਸੁਦਰਸ਼ਨ ਚੱਕਰ ਕ੍ਰੈਸ਼ ਕਰ ਦਿੰਦਾ। ਉਸੇ ਤਰ੍ਹਾਂ ਜਿਵੇਂ ਪਾਕਿਸਤਾਨ ਨੇ ਰਾਤ ਨੂੰ ਕਾਰਵਾਈ ਕੀਤੀ ਤਾਂ S-400 Sudarshan ਚੱਕਰ ਦੇ ਨਾਲ ਉਹਨਾਂ ਸਾਰੇ ਡਰੋਨ ਮਿਜ਼ਾਈਲ ਨੂੰ ਕ੍ਰੈਸ਼ ਕਰ ਦਿੱਤਾ ਗਿਆ। ਭਰਾਵੋ, ਸਿੱਧੀ ਜਿਹੀ ਗੱਲ ਆ ਤੇ ਸਪਸ਼ਟ ਜਿਹੀ ਗੱਲ ਆ ਕਿ ਆਉਣ ਵਾਲੇ ਕੁਝ ਦਿਨਾਂ ਨੂੰ, ਰਾਤਾਂ ਨੂੰ ਬਹੁਤ ਵੱਡਾ ਖਤਰਾ ਹੋ ਸਕਦਾ। ਰਾਤ ਨੂੰ ਘਰ ਦਾ ਇੱਕ ਮੈਂਬਰ ਜਾਗਦਾ ਜ਼ਰੂਰ ਰਹਿਣਾ ਚਾਹੀਦਾ, ਕਿਉਂਕਿ ਆਪਾਂ ਅੰਦਰ ਘਰਾੜੇ ਮਾਰ ਰਹੇ ਹਾਂ, ਬਾਹਰ ਕੀ ਕੁਝ ਚੱਲ ਰਿਹਾ ਇਹਦਾ ਨਹੀਂ ਪਤਾ। ਲਾਈਟਾਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇ, ਤੁਹਾਡੇ ਖਾਣ ਪੀਣ ਦੀ ਫੁੱਲ ਵਿਵਸਥਾ ਹੋਣੀ ਚਾਹੀਦੀ ਹੈ। ਤੇ ਜਿਹੜੇ ਕੁਝ ਕੁ ਸ਼ਹਿਰ ਵਰਗ ਦੇ ਲੋਕ ਬੜੇ ਖੁਸ਼ ਸੀਗੇ ਵੀ ਜੰਗ ਲੱਗ ਗਿਆ, ਨਜ਼ਾਰਾ ਆਜੂ, ਸਵਾਦ ਆਜੂ, ਫਲਾਣਾ ਆਜੂ। ਮੈਂ ਇੱਕ ਗੱਲ ਕਹਿਣਾ ਕਿ ਜੇ ਜੰਗ ਲੱਗ ਗਿਆ ਤਾਂ ਸਭ ਤੋਂ ਵੱਧ ਨਾਸਾਂ ਚੋਂ ਧੂੰਆਂ ਸ਼ਹਿਰ ਦੇ ਲੋਕਾਂ ਚੋਂ ਨਿਕਲਣਾ, ਜਿਹੜੇ ਕਿ ਬਹੁਤ ਖੁਸ਼ ਨੇ। ਕਰੋਨਾ ਕਾਲ ਤੋਂ ਵੀ ਮਾੜਾ ਹਾਲ ਹੋ ਜਾਊਗਾ, ਦੁਕਾਨਾਂ ਬਿਲਕੁਲ ਬੰਦ ਹੋ ਜਾਣਗੀਆਂ, ਕੰਮ ਧੰਦਾ ਬਿਲਕੁਲ ਠੱਪ ਹੋ ਜਾਊਗਾ, ਪੈਟਰੋਲ ਪੰਪ ਬੰਦ ਹੋ ਜਾਣਗੇ, ਗੈਸਾਂ ਬੰਦ ਹੋ ਜਾਣਗੀਆਂ, ਸੜਕ ਤੇ ਆਵਾਜਾਈ ਬਿਲਕੁਲ ਬੰਦ ਹੋ ਜਾਊਗੀ। ਇਹ ਸੋਚੋ ਕਿ ਕਰੋਨਾ ਕਾਲ ਦੇ ਵਿੱਚ ਕੀ ਕੁਝ ਹੋਇਆ ਸੀ, ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, ਪਰ ਜੇ ਜੰਗ ਲੱਗਿਆ ਤਾਂ ਕਰੋਨਾ ਕਾਲ ਤੋਂ ਵੀ ਜ਼ਿਆਦਾ ਮਾੜਾ ਮੰਜ਼ਰ ਤੁਹਾਨੂੰ ਦੇਖਣਾ ਪੈ ਸਕਦਾ। ਰੁਪਈਏ ਰੁਪਈਏ ਨੂੰ ਤਰਸੋਗੇ। ਜਦੋਂ ਤੁਹਾਡਾ ਕੰਮ ਧੰਦਾ ਠੱਪ ਹੋ ਗਿਆ, ਆਵਾਜਾਈ ਠੱਪ ਹੋ ਗਈ, ਪੈਸਾ ਆਊ ਕਿੱਥੋਂ, ਕੀ ਖਾਓਗੇ ਤੇ ਕਿੰਨਾ ਘਰਾਂ ਦਾ ਨੁਕਸਾਨ ਹੋਊਗਾ, ਕਿੰਨੀਆਂ ਬਿਲਡਿੰਗਾਂ ਢਹਿ ਜਾਣਗੀਆਂ, ਕਿੰਨੀਆਂ ਦੁਕਾਨਾਂ ਕ੍ਰੈਸ਼ ਹੋ ਜਾਣਗੀਆਂ, ਇਸ ਚੀਜ਼ ਦਾ ਕੋਈ ਅੰਦਾਜ਼ਾ ਨਹੀਂਗਾ। ਇਹ ਗੱਲ ਸੋਚੋ ਕਿ ਜੇ ਜੰਗ ਲੱਗ ਗਿਆ, ਭਾਰਤ ਜਿੱਤ ਵੀ ਗਿਆ, ਫਿਰ ਵੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਊਗਾ, ਕਿਉਂਕਿ ਜੰਗ ਲੜੀ ਹੀ ਪੰਜਾਬ ਦੇ ਰਸਤੇ 'ਚੋਂ ਜਾ ਸਕਦੀ ਆ। ਜੰਗ ਲੜਨ ਲਈ ਹੀ ਰਸਤਾ ਪੰਜਾਬ ਦਾ ਬਚਿਆ, ਕਿਉਂਕਿ ਕਿੱਥੇ ਮੌਸਮ ਵਧੀਆ, ਰਾਜਸਥਾਨ ਵਾਲੇ ਪਾਸੇ ਰੇਤਾ ਬਹੁਤ ਆ, ਟੈਂਪਰੇਚਰ ਬਹੁਤ ਹਾਈ ਆ, ਉੱਥੇ ਜੰਗ ਕਦੇ ਨਹੀਂ ਲੜਿਆ ਜਾ ਸਕਦਾ, ਕਿਉਂਕਿ ਰੇਤੇ ਦੇ ਉੱਪਰ ਚੱਲ ਚੱਲ ਕੇ ਉਹ ਬਿਲਕੁਲ ਦਲਦਲ ਬਣ ਜਾਂਦੀ ਹੈ। ਇਸ ਕਰਕੇ ਜੇ ਜੰਗ ਲੱਗਿਆ ਤਾਂ ਜੰਗ ਪੰਜਾਬ ਦੇ ਰਸਤੇ ਥਾਣੀ ਲੱਗੂਗਾ, ਤੇ ਜੇ ਪੰਜਾਬ ਦੇ ਰਸਤੇ ਥਾਣੀ ਲੱਗਿਆ, ਆਪਾਂ ਜਿੱਤ ਵੀ ਗਏ, ਤਾਂ ਵੀ ਆਪਣੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਆਵਾਜਾਈ ਠੱਪ, ਕੰਮ ਧੰਦੇ ਠੱਪ, ਦੁਕਾਨਾਂ ਬੰਦ, ਖੇਤ ਖਾਲੀ, ਖੇਤ ਬੰਜਰ। ਇਸ ਕਰਕੇ ਇਹ ਦੁਆਵਾਂ ਕਰੋ ਕਿ ਜੰਗ ਨਾ ਲੱਗੇ, ਇਹ ਇੱਥੇ ਹੀ ਠੱਪ ਹੋ ਜੇ, ਉਹ ਮੰਜ਼ਰ ਨਾ ਦੇਖਣਾ ਪਵੇ ਜੋ ਸਾਡੇ ਦਾਦਿਆਂ ਨੇ ਦੇਖਿਆ, ਜੋ ਸਾਡੇ ਪਿਓਆਂ ਨੇ ਦੇਖਿਆ। ਜੰਗ ਦੀ ਖੁਸ਼ੀ ਨਾ ਮਨਾਓ, ਕਿਉਂਕਿ ਜੰਗ ਦੇ ਨਾਲ ਨੁਕਸਾਨ ਦੋਵੇਂ ਪਾਸੇ ਹੁੰਦਾ, ਇੱਕ ਪਾਸੇ ਕਦੇ ਨਹੀਂ ਹੁੰਦਾ। ਤੇ ਖਾਸ ਕਰਕੇ ਰਾਤਾਂ ਨੂੰ ਆਪਦੀ ਲਾਈਟ ਬਿਲਕੁਲ ਬੰਦ ਰੱਖੋ ਤੇ ਪਰਿਵਾਰ ਦਾ ਇੱਕ ਮੈਂਬਰ ਤੁਹਾਡਾ ਜਾਗਦਾ ਰਹਿਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਜੰਗ ਲੱਗਦਾ ਸੀ ਤਾਂ ਘਰ ਦਾ ਇੱਕ ਮੈਂਬਰ ਜਾਗਦਾ ਰਹਿੰਦਾ ਸੀਗਾ ਦੂਜੇ ਪਰਿਵਾਰ ਨੂੰ ਅਲਰਟ ਕਰਨ ਲਈ। ਇਸ ਕਰਕੇ ਭਰਾਵੋ, ਤੁਸੀਂ ਆਪਦਾ ਪੂਰਾ ਧਿਆਨ ਰੱਖਣਾ ਖਾਣ ਪੀਣ ਦਾ, ਆਪਦੀਆਂ ਚੀਜ਼ਾਂ, ਛੋਲੇ ਵਗੈਰਾ ਆਪਦੇ ਲਿਆ ਕੇ ਘਰੇ ਸਟਾਕ ਕਰ ਲਓ। ਆਉਣ ਵਾਲੀਆਂ ਕੁਝ ਰਾਤਾਂ ਦੇ ਵਿੱਚ ਕੁਝ ਵੱਡੀਆਂ ਕਾਰਵਾਈਆਂ ਹੋ ਸਕਦੀਆਂ ਨੇ, ਕਿਉਂਕਿ ਜਿਸ ਹਿਸਾਬ ਨਾਲ ਮਸਲਾ ਵੱਧ ਰਿਹਾ, ਹੋ ਸਕਦਾ ਕਿ ਵੱਡੇ ਸ਼ਹਿਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਟਾਰਗੇਟ ਹੋ ਸਕਦੇ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪਰ ਅਸਲ ਵਿੱਚ ਜੰਗ ਬਹੁਤ ਸਲੋ ਸਪੀਡ ਦੇ ਵਿੱਚ ਚੱਲ ਰਹੀ ਆ, ਪਰ ਕੁਝ ਕੁ ਚੈਨਲਾਂ ਦੇ ਉੱਪਰ ਜੰਗ ਐਡੀ ਕੁ ਸਪੀਡ ਨਾਲ ਚੱਲ ਰਹੀ ਆ ਕਿ ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ। ਲੋਕਾਂ ਦੇ ਜਵਾਕ ਡਰ ਡਰ ਕੰਬੀ ਜਾਂਦੇ ਵੀ ਆਹ ਕੀ ਬਣ ਗਿਆ, ਆਹ ਕੀ ਬਣ ਗਿਆ। ਓਨਾ ਜ਼ੋਰ ਤਾਂ ਸ਼ਾਇਦ ਪਾਕਿਸਤਾਨ ਵਾਲੇ ਨਹੀਂ ਲਾਉਂਦੇ ਹੋਣਗੇ ਜਿੰਨਾ ਆਪਣੇ ਕੁਝ ਕੁ ਸੋਸ਼ਲ ਮੀਡੀਆ ਤੇ ਹਿੰਦੀ ਚੈਨਲਾਂ ਨੇ ਗਾਹ ਪਾਇਆ ਹੋਇਆ, ਤੇ ਇੰਨੀ ਕੁ ਜ਼ੋਰ ਦੀ ਪਤੰਦਰ ਬੋਲਦੇ ਆ ਕਿ ਟੈਲੀਵਿਜ਼ਨ ਦੀ ਸਕਰੀਨ ਤੋਂ ਵੀ ਬਾਹਰ ਨਿਕਲਣ ਤੱਕ ਜਾਂਦੇ ਆ। ਮੈਂ ਕਹਿੰਦਾ ਕਿ ਇਹ ਜਿਹੜੇ ਹਿੰਦੀ ਚੈਨਲ ਵਾਲੇ ਇੰਨਾ ਜ਼ੋਰ ਲਾਈ ਜਾਂਦੇ ਆ, ਇਹਨਾਂ ਨੂੰ ਬਾਰਡਰਾਂ ਤੇ ਭੇਜ ਦਿਓ ਬਾਈ। ਜੰਗ ਹੋਵੇ ਜਾਂ ਨਾ ਹੋਵੇ, ਪਰ ਚੈਨਲਾਂ ਦੇ ਉੱਪਰ ਇੰਨੀ ਕੁ ਵੱਡੀ ਜੰਗ ਚੱਲ ਚੁੱਕੀ ਹੈ ਜਿਹਦਾ ਕੋਈ ਅੰਦਾਜ਼ਾ ਹੀ ਹੈਗਾ ਨਹੀਂ। ਇਸ ਕਰਕੇ ਅਫਵਾਹਾਂ ਤੋਂ ਬਚੋ, ਅਫਵਾਹਾਂ ਬਿਲਕੁਲ ਨਾ ਫੈਲਾਓ, ਠੀਕ ਆ? ਬਾਰਡਰ ਦੇ ਉੱਪਰ ਇਸ ਟਾਈਮ ਤੇ ਮਾਹੌਲ ਸ਼ਾਂਤਮਈ ਬਣਿਆ ਹੋਇਆ, ਸਾਰੇ ਲੋਕ ਆਪਣੀਆਂ ਜ਼ਮੀਨਾਂ ਵਗੈਰਾ ਵਾਹ ਰਹੇ ਆ। ਤੇ ਅਗਲੀ ਗੱਲ ਇਹ ਆ ਕਿ ਹੁਣ ਇਹ ਨਾ ਸੋਚੋ ਕਿ ਬਾਰਡਰ ਦੇ ਉੱਪਰ ਫੌਜ ਜ਼ਿਆਦਾ ਹੋਊਗੀ ਫੇਰ ਹੀ ਜੰਗ ਲੜਿਆ ਜਾਊਗਾ, ਕਿਉਂਕਿ ਟੈਕਨੋਲੋਜੀ ਬਦਲ ਚੁੱਕੀ ਹੈ। ਹੁਣ ਡਰੋਨ ਮਿਜ਼ਾਈਲਾਂ ਦੇ ਨਾਲ ਹਮਲੇ ਕੀਤੇ ਜਾਂਦੇ ਆ। ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ ਕਿ ਤੋਪਾਂ ਚੱਲਣਗੀਆਂ, ਟੈਂਕ ਚੱਲਣਗੇ, ਸ਼ਾਇਦ ਬਾਰਡਰ ਦੇ ਨੇੜੇ ਨੇੜੇ ਨੁਕਸਾਨ ਹੋਊਗਾ। ਹੁਣ ਕਿਸੇ ਵੀ ਸ਼ਹਿਰ ਨੂੰ ਟਾਰਗੇਟ ਬਣਾਇਆ ਜਾ ਸਕਦਾ। ਇਸ ਕਰਕੇ ਆਪ ਦਾ ਸੁਚੇਤ ਰਹੋ, ਆਪਣਾ ਧਿਆਨ ਰੱਖੋ ਤੇ ਰਾਤ ਨੂੰ ਲਾਈਟਾਂ ਬਿਲਕੁਲ ਬੰਦ ਰੱਖੋ। ਵੀਡੀਓ ਨੂੰ ਸ਼ੇਅਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।